ਇੱਕ ਦਿਨ ਚੌਂਕੜਾ ਮਾਰ ਕੇ ਬੰਦਗੀ ਕਰਦੇ ਪਏ ਆ ਫਰੀਦ ਸਾਹਿਬ। ਗੁਰਮੁਖੋ, ਬੰਦਗੀ ਕਰਦਿਆਂ ਕਰਦਿਆਂ ਕਿਸੇ ਚੋਰ ਨੇ ਰਾਤ ਨੂੰ ਕਿਸੇ ਦੇ ਘਰ ਚੋਰੀ ਕੀਤੀ ਤੇ ਉਹਨੇ ਚੋਰੀ ਦੇ ਪੈਸਿਆਂ ਦੇ ਵਿੱਚੋਂ ਭੋਜਨ ਖਰੀਦਿਆ, ਮਣਾ ਕਿਸੇ ਨੂੰ ਦਾਨ ਕਰ ਦਈਏ। ਤੇ ਉਹ ਉਸ ਇਲਾਕੇ 'ਚ ਆਇਆ, ਫਰੀਦ ਸਾਹਿਬ ਕੰਧ ਦੇ ਨਾਲ ਗੁਰਮੁਖੋ ਇਦਾਂ ਢੋ ਲਾ ਕੇ ਬੈਠੇ, ਅੱਖਾਂ ਬੰਦ ਤੇ ਬੰਦਗੀ ਕਰਦੇ ਪਏ ਨੇ। ਚੋਰੀ ਦੇ ਪੈਸਿਆਂ ਦਾ ਭੋਜਨ ਖਰੀਦਿਆ ਤੇ ਫਰੀਦ ਸਾਹਿਬ ਦੇ ਅੱਗੇ ਰੱਖਤਾ ਲਿਆ ਕੇ। ਜਦੋਂ ਰੱਖਤਾ ਤੇ ਕਿਹਾ ਵੀ ਛਕਣਗੇ, ਕਿੰਨੀ ਦੇਰ ਅੱਖਾਂ ਨਹੀਂ ਖੋਲੀਆਂ। ਉਹਨੇ ਕਿਹਾ ਮਣਾ ਆਪਾਂ ਚੱਲਦੇ ਆਂ, ਭੋਜਨ ਰੱਖ ਕੇ ਚੱਲਦੇ ਆਂ, ਫਕੀਰ ਆ, ਜਦੋਂ ਅੱਖਾਂ ਖੋਲੇਗਾ ਛਕ ਲੇਗਾ। ਔਰ ਗੁਰਮੁਖੋ ਕਾਫੀ ਦੇਰ ਬਾਅਦ ਅੱਖਾਂ ਖੋਲੀਆਂ, ਸਾਹਮਣੇ ਭੋਜਨ ਪਿਆ ਸੀ, ਛਕ ਲਿਆ ਸਾਰਾ। ਸ਼ਾਮ ਦਾ ਵਕਤ ਹੋਇਆ, ਨਮਾਜ਼ ਕਰਨ ਬੈਠੇ ਗੁਰਮੁਖੋ, ਮੂੰਹ ਵਿੱਚੋਂ ਨਮਾਜ਼ ਪੜ੍ਹੀ ਜਾਂਦੇ ਐ, ਪਰ ਅੱਜ ਸੁਰਤ ਨਹੀਂ ਜੁੜਦੀ ਪਈ, ਇਕੱਲੀ ਜ਼ੁਬਾਨ ਹੀ ਬੋਲਦੀ ਪਈ ਐ। 2 ਦਿਨ ਬੀਤੇ, 3 ਦਿਨ ਬੀਤੇ, ਗੁਰਮੁਖੋ ਨਮਾਜ਼ ਪੜ੍ਹਦੇ ਨੇ ਪਰ ਸੁਰਤ ਨਹੀਂ ਜੁੜਦੀ, ਮਨ ਲੀਨ ਨਹੀਂ ਹੁੰਦਾ। ਅਖੀਰ ਨੂੰ ਜਾ ਕੇ ਬਖਤਿਆਰ ਕਾਕੀ ਜੀ ਗੁਰੂ ਸਨ, ਉਹਨਾਂ ਦੇ ਮੁਰਸ਼ਿਦ ਦੇ ਕੋਲ ਗਏ ਆਪਣੇ, ਧਾਹਾਂ ਮਾਰ ਕੇ ਰੋ ਪਏ, ਕਹਿਣ ਲੱਗੇ, ਹੇ ਮੁਰਸ਼ਿਦ, ਕੀ ਗੁਨਾਹ ਹੋ ਗਿਆ, ਕਿੰਨੇ ਦਿਨ ਹੋ ਗਏ ਸੁਰਤ ਹੀ ਨਹੀਂ ਜੁੜਦੀ ਪਈ। ਗੁਰਮੁਖ ਗੁਰੂ ਤੇ ਗੁਰੂ ਹੈ ਨਾ, ਜਾਣਦਾ ਸਭ ਕੁਝ। ਫਰੀਦ, ਚੋਰੀ ਦਾ ਭੋਜਨ ਖਾ ਕੇ ਸੁਰਤ ਨਹੀਂ ਜੁੜਦੀ ਹੁੰਦੀ। ਸ਼ਬਦ ਕੀ ਵਰਤਿਆ? ਚੋਰੀ ਦਾ ਭੋਜਨ ਖਾ ਕੇ ਰੱਬ ਨਾਲ ਸੁਰਤ ਨਹੀਂ ਜੁੜਦੀ ਹੁੰਦੀ। ਕੀ ਹੋਇਆ? ਕੰਧ ਨਾਲ ਢੋ ਲਾ ਕੇ ਬੈਠਾ, ਚੋਰ ਤੇਰੇ ਅੱਗੇ ਚੋਰੀ ਦਾ ਭੋਜਨ ਰੱਖ ਗਿਆ, ਬਿਨਾਂ ਸੋਚੇ ਸਮਝੇ ਖਾ ਲਿਆ। ਕਿਹਦਾ ਭੋਜਨ ਹੈ? ਕਿਹਦਾ ਬਿਨਾਂ ਸੋਚੇ ਸਮਝੇ ਖਾ ਲਿਆ? ਤੈਨੂੰ ਪਤਾ ਨਹੀਂ ਉਹ ਚੋਰੀ ਦਾ ਸੀ। ਜਦੋਂ ਖਾਣਾ ਇਹ ਕਦੇ ਨਾ ਸੋਚੋ ਕੀ ਹੈ, ਇਹ ਸੋਚੋ ਇਹ ਆਇਆ ਕਿੱਥੋਂ ਹੈ, ਕਿੱਥੋਂ ਆਇਆ ਹੈ। ਚੋਰੀ ਦਾ ਖਾ ਕੇ ਕਦੇ ਰੱਬ ਨਾਲ ਸੁਰਤ ਨਹੀਂ ਜੁੜਦੀ ਹੁੰਦੀ। ਭੁੱਲ ਬਖਸ਼ਾਈ ਗੁਰਮੁਖੋ। ਹੁਣ ਇਹ ਉਹ ਦਾਤਾਂ ਨੇ ਗੁਰਮੁਖੋ, ਇਤਿਹਾਸ ਦੀਆਂ ਉਹ ਘਟਨਾਵਾਂ ਨੇ ਜਿਹੜੀਆਂ ਅੱਜ ਵੀ ਸਾਡੇ ਜੀਵਨ ਨੂੰ ਸੇਧ ਦਿੰਦੀਆਂ ਨੇ ਗੁਰਮੁਖੋ।